ਹਾਂਜੀ, ਆਪਾਂ ਚੱਲੇ ਆਂ ਵਿਆਹ ਤੇ। ਰਾਤ ਜਾਗੋ ਤੇ ਸੀਗੇ। ਮਿਲਦੇ ਆਂ ਅੱਗੇ ਜਾ ਕੇ। ਪਹੁੰਚ ਗਏ ਆਪਾਂ ਵਿਆਹ ਤੇ। ਸਭ ਤੋਂ ਪਹਿਲਾਂ ਆਪਾਂ ਕੱਢੀ ਪਕੌੜਿਆਂ ਦੀ ਧੁੱਕੀ, ਫੇਰ ਖਾਧਾ ਆਮਲੇਟ। ਪਕੌੜਿਆਂ ਦੀ ਕੱਢ ਰਹੀ ਹੈ ਪੰਮਾ ਧੂਸ। ਭੈਣ ਚਰਨਜੀਤ ਦੀ। ਪੰਮਾ ਕੱਢ ਰਹੀ ਹੈ ਪਕੌੜਿਆਂ ਦੀ ਧੂਸ। ਹਾਂ, ਕਿਆ ਨਿੱਕੂ? ਓਏ ਆ ਭਾਰ ਨਾ ਚੜ੍ਹਾਇਆ ਕਰ, ਐ ਨਾ ਕਰਿਆ ਕਰ। ਇਹ ਆਪਣਾ ਯਾਰ ਆ ਨਿੱਕੂ। ਉਸ ਤੋਂ ਬਾਅਦ ਆਪਾਂ ਪੀਤੀ ਕੌਫੀ। ਕੌਫੀ ਪੀ ਕੇ ਮੈਂ ਕਿਹਾ ਤਰੋ ਤਾਜ਼ੇ ਹੋ ਜਾਈਏ। ਖਾਣ ਲੱਗੇ ਦਹੀਂ ਭੱਲਾ। ਕਰਨ, ਦਹੀਂ ਭੱਲਾ ਖਾ ਲਿਆ? ਓਏ ਸੁੱਤਾ ਪਿਆ। ਹੁਣ ਖਾਣਾ? ਕਿਉਂ? ਹੁਣ ਆਪਾਂ ਕੱਢੇ ਦਹੀਂ ਭੱਲੇ ਦੇ ਚਿੱਬ। ਫੇਰ ਆਪਾਂ ਖਾਧੀ ਮਿੱਠੀ ਇਮਲੀ, ਠੰਡੀ ਹੁੰਦੀ ਹੈ।
ਫਿਰ ਇਮਲੀ ਦੇ ਚਿੱਬ ਕੱਢੇ।
ਫਿਰ ਇਮਲੀ ਦੇ ਚਿੱਬ ਕੱਢੇ।
ਨੱਚੀ ਵਧੀਆ, ਨੱਚ ਵਧੀਆ। ਵਧੀਆ ਨੱਚ, ਵਧੀਆ। ਆ ਥੱਲੇ ਕਰ ਜਾ, ਗਾਨੀ ਥੱਲੇ ਕਰ। ਥੱਲੇ ਕਰ ਜਾਨੀ। ਨਾ ਉਹ ਕਰ।
ਇਹ ਵੀ ਮਾਹੌਲ ਬੰਨ੍ਹ ਰੱਖਿਆ ਬੋਲੀਆਂ ਸ਼ੋਲੀਆਂ ਦਾ। ਆਪਾਂ ਇੱਧਰ ਬੰਨ੍ਹ ਰੱਖਿਆ।
ਹਾਂਜੀ, ਆਪਾਂ ਖਾਣ ਲੱਗਦੇ ਹਾਂ ਰੋਟੀ। ਵੈਸੇ ਭੁੱਖ ਤਾਂ ਹੈ ਨਹੀਂ ਗੀ, ਪਰ ਫਿਰ ਵੀ ਖਾਣੀ ਚਾਹੀਦੀ ਹੈ ਕਹਿੰਦੇ ਵਿਆਹ 'ਚ। ਸਾ ਵੇਖ ਅੱਗੇ ਅੱਗੇ ਭੱਜਿਆ ਜਾਂਦਾ, ਇਹਨੂੰ ਭੁੱਖ ਬਾਹਲੀ ਲੱਗੀ ਹੈ। ਆਪਾਂ ਖਾਣ ਲੱਗੇ ਜੀ ਰੋਟੀ। ਟਾਈਮ ਨਾਲ ਰੋਟੀ ਰੂਟੀ ਖਾ ਲਈਏ, ਫਿਰ ਟਾਈਮ ਨਾਲ ਜਾਵਾਂਗੇ ਘਰਾਂ ਨੂੰ। ਗਰਮ ਗਰਮ ਖਾਣੇ ਆ ਗੁਲਾਬ ਜਾਮੁਨ, ਹਨਾ? ਖਾਏਗਾ?
ਉਹ ਵੇਖ ਲਿਆ।
ਖੋਲ ਦੇ, ਕਹਿ ਬੀਬੀ ਖੋਲ ਦੇ ਜੋਈ ਨੂੰ। ਕੌਣ ਨਹੀਂ ਖੋਲਦਾ? ਬੀਬੀ ਨੂੰ ਕਹਿ ਦੇ, ਬੀਬੀ ਨੂੰ। ਆ ਜੀ, ਆ ਜਾ, ਖੋਲ ਦੇ ਬੀਬੀ, ਖੋਲ ਦੇ ਜੋਈ ਨੂੰ। ਆ ਜਾ, ਆ ਜਾ, ਆ ਜਾ, ਇੱਥੇ ਆ ਜਾ।
ਅੱਗੇ ਬਥੇਰੀਆਂ ਦੋਸਤਾਂ ਮਾਰ ਕੇ ਮੇਰੇ।
ਬੰਨ੍ਹ ਰੱਖਿਆ। ਓ ਮੇਰਾ ਜੋਈ ਬੰਨ੍ਹ ਰੱਖਿਆ। ਆ, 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 ਬੰਨ੍ਹ ਰੱਖਿਆ। ਖੋਲ ਜਾ। ਤੈਨੂੰ ਖੋਲ ਜਾ। ਮੇਰੀ ਮੋਤੀ ਨੂੰ। ਹਾਂ, ਹਾਂ, ਖੋਲ ਦੇ, ਹੱਥ ਜੋੜ ਦੇ, ਹੱਥ ਜੋੜ ਪਹਿਲਾਂ ਫਿਰ। ਹੱਥ ਜੋੜ। ਖੋਲ ਜਾ। ਦੋਵੇਂ ਹੱਥ ਜੋੜਦੀ ਆ ਤਾਂ ਖੋਲ ਦੇ। ਘਰੇ ਹੁਣ, ਘਰੇ ਆ ਗਏ ਆਪਾਂ ਤੇ ਗਿਆ ਮੈਕਸਿੰਗ ਫਿਰ ਖੂਬ ਖਾਇਆ।
ਮੈਂ ਕਹਿੰਦਾ ਬਹੁਤ ਖਾਧਾ।